ਝੰਡੀ ਵਾਲੀ ਫੋਟੋ ਕਰਾ ਲਓ ਇੱਕ। ਝੰਡੇ ਦੀ ਫੋਟੋ ਕਰਾ ਲਓ ਜੀ।
ਥੋੜਾ ਬੈਕ। ਈਓ ਸਾਹਿਬ, ਇੱਧਰ ਦੇਖਿਓ ਜੀ। ਆ ਦੇਖੋ ਜੀ ਇੱਧਰ।
ਇੱਧਰ ਦੇਖਿਓ।
ਆ ਨਾਲ ਨੂੰ ਹੋ ਜਾਓ। ਇੱਕ ਮਿੰਟ ਦੇਖਿਓ ਇੱਧਰ। ਬਾਪੀ ਜੀ।
ਚਲੋ ਜੀ।
ਨਾ ਸਾਰੀ ਗੱਡੀਆਂ ਨਗਰ ਕੌਂਸਲ ਦੀਆਂ, ਉੱਪਰ ਆਪ ਦਾ ਜਿਹੜਾ ਹੈ ਪਾਰਟੀ ਦਾ ਸਿੰਬਲ ਲੱਗਿਆ, ਉਸ ਗੱਲ ਦਾ ਜਿਹੜਾ ਲਾਜ਼ਮੀ ਈਓ ਸਾਹਿਬ ਦੇ ਧਿਆਨ, ਹਾਂ, ਠੀਕ ਹੈ ਨਾ? ਹਾਂ, ਦੇਖੋ, ਇਹ ਜਿਹੜਾ ਦੇਖੋ, ਜਿਹੜੇ ਵੀ ਡਿਪਾਰਟਮੈਂਟ ਨੂੰ ਦੇਖਣਾ, ਸੈਨੀਟੇਸ਼ਨ ਜਿਹੜਾ, ਸੈਨੀਟੇਸ਼ਨ ਡਿਪਾਰਟਮੈਂਟ ਜਿਹੜਾ ਹੈ, ਉਹਨੂੰ ਦੇਖਣਾ ਚਾਹੀਦੀ ਸੀ। ਇਹ ਨਹੀਂ ਬਰਦਾਸ਼ਤ ਹੋਣਾ ਕਦੇ ਵੀ, ਠੀਕ ਹੈ ਨਾ? ਹਾਂ, ਇਹ ਕੋਈ ਪਾਰਟੀ ਪ੍ਰੋਗਰਾਮ ਥੋੜੀ ਹੈ ਇਹ ਕਿਸੇ ਦਾ। ਸਰਕਾਰੀ ਅਧਿਕਾਰੀ, ਆਪਣੀ ਕਲਮ ਦੀ ਸਹੀ ਵਰਤੋਂ ਕਰੋ। ਇਹ ਦੇਖਣਾ ਚਾਹੀਦਾ ਸੀਗਾ। ਜੇ ਨਗਰ ਕੌਂਸਲ ਖੰਨਾ ਜਾਂ ਪ੍ਰਧਾਨ ਠੀਕ ਹੈ ਜਾਂ ਜੋ ਵੀ ਹੈ, ਇਹਦੇ 'ਚ ਪਾਰਟੀਬਾਜ਼ੀ ਦਾ ਕਿਸੇ ਦਾ ਕੋਈ ਸਵਾਲ ਨਹੀਂ ਹੈ, ਠੀਕ ਹੈ ਨਾ? ਹਾਂ, ਇਹ ਕਹਿਣੀ, ਆਪਣੀ ਕਹਿਣੀ ਕਥਨੀ ਤੇ ਜਿਹੜਾ ਪੂਰਾ ਚੱਲਣਾ ਚਾਹੀਦਾ।
ਨਗਰ ਕੌਂਸਲ ਇੱਕ ਆਪ ਅੰਦਰ ਚੱਲ ਰਹੀ ਹੈ ਨਾ।
ਹਾਊਸ ਦੇ ਮੈਂਬਰ ਆ। ਹਲੋ।
ਨਾਗਪਾਲ ਜੀ।
ਹਲੋ।
ਇਹ ਕੀ ਗੱਲ ਆ?
ਹਲੋ।
ਇਹ ਧੰਨਵਾਦ ਵੀ ਲਿਖੋ ਨਾਲ।
ਨਾ ਨਾ, ਧੰਨਵਾਦ ਆ।
ਨਹੀਂ ਜੇ
ਨਾਗਪਾਲ ਜੀ, ਇੱਧਰ ਦੇਖੋ ਮਾੜਾ ਜਿਹਾ।
ਧੰਨਵਾਦ, ਧੰਨਵਾਦ।
ਪਾਰਟੀ ਸ਼ਹਿਰ ਦਾ ਮਸਲਾ।
ਮਾੜੇ ਖੜੇ ਮਾੜਾ ਫਿਰ। ਇੱਧਰ ਦੇਖਿਓ ਮਾੜਾ ਜਿਹਾ।
ਆਹ ਕੋਈ ਗੱਲ ਥੋੜੀ ਬਣਦੀ ਹੈ।
ਆ
ਪਾਰਟੀ ਨਹੀਂ ਚੱਲ ਸਕਦੀ। ਫਿਰ ਲੈ ਕੇ ਇਹ ਥੋੜੀ ਗੱਲ ਹੈ ਯਾਰ। ਸੀਐਮ ਸਾਹਿਬ ਦਾ ਪੰਜਾਬ ਆਮ ਆਦਮੀ ਜੇ ਨਾ ਹੁਣ ਪਾਰਟੀ ਦੇ ਸੀਐਮ ਸਾਹਿਬ
ਨਹੀਂ, ਪਾਰਟੀ ਹੁਣ ਫਿਰ ਸੀਐਮ ਪੰਜਾਬ
ਆਹ ਥੋੜੀ ਗੱਲ ਹੈ, ਹੁਣ ਤੱਕ ਕੀ ਕੀ ਲੱਗਿਆ ਰਿਹਾ?
ਕਿਹੜੀ ਗੱਲ ਹੈ ਫਿਰ?
ਹੁਣ ਤੱਕ ਨਾਗਪਾਲ ਸਾਹਿਬ, ਹੁਣ ਤੱਕ ਕੀ ਕੀ ਲੱਗਿਆ ਰਿਹਾ? ਕਿੱਥੇ ਲੱਗਿਆ? ਅਸੀਂ ਕਦੇ ਇਤਰਾਜ਼ ਕਰਿਆ ਕਿ ਗੱਲ?
ਯਾਰ ਤੂੰ ਤਾਂ ਹਾਂ, ਫੇਰ ਤੂੰ ਤਾਂ ਲੜਾਈ ਵੀ ਆ ਗਿਆ।
ਨਹੀਂ ਕਰਿਆ ਯਾਰ, ਕਮਾਲ
ਮੈਂ ਤੁਹਾਨੂੰ ਦੱਸਿਆ ਸੀ ਨਾ ਕਰ।
ਜਿੰਦਾਬਾਦ!
ਤੂੰ ਕੀ ਦੱਸਿਆ ਸੀ?
ਆਮ ਆਦਮੀ ਪਾਰਟੀ ਜਿੰਦਾਬਾਦ!
ਜਿੰਦਾਬਾਦ!
ਆਮ ਆਦਮੀ ਪਾਰਟੀ ਜਿੰਦਾਬਾਦ!
ਜਿੰਦਾਬਾਦ!
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿੰਦਾਬਾਦ!
ਚੰਗੇ ਕੰਮ ਮਾਰਦਾ।
ਗਰਮਾ ਗਰਮੀ ਜੀ ਹੋਈ ਹੈ ਤੁਹਾਡੀ ਬਈ ਕੀ?
ਦੇਖੋ, ਗਰਮਾ ਗਰਮੀ ਕੋਈ ਨਹੀਂ ਹੋਈ। ਇਹ ਜਿਹੜੀਆਂ ਸਰਕਾਰਾਂ ਨੇ ਨਾ, ਇਹ ਜਦੋਂ ਮਹੂਰਤ ਕਰਦੀ ਹੁੰਦੇ ਨੇ, ਸਰਕਾਰਾਂ ਦੇ ਸਟਿੱਕਰ ਵੀ ਲੱਗਦੇ ਹੁੰਦੇ ਨੇ, ਝੰਡੇ ਵੀ ਲੱਗਦੇ ਹੁੰਦੇ ਨੇ। ਇਹਨਾਂ ਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ। ਇਹ ਸਟਿੱਕਰ ਪਾੜਨ ਲੱਗੇ ਸਾਡੇ ਆਪਣੇ ਕੌਂਸਲਰ ਸਾਹਿਬ ਨੇ ਆ ਕੇ ਸਟਿੱਕਰ ਦੇ ਉੱਪਰ ਪੈਨ ਦੇ ਨਾਲ ਕਾਟਾ ਮਾਰਿਆ, ਉਹਨੂੰ ਪਾੜਿਆ ਪਾੜਿਆ ਉਹਨੂੰ ਆ ਕੇ। ਇਹ ਕੰਮ ਇਹੋ ਜਿਹਾ ਨਹੀਂ ਕਰਨਾ ਚਾਹੀਦਾ। ਬਾਕੀ ਦਾ ਐਮਐਲਏ ਸਾਹਿਬ ਨੇ ਜਵਾਬ ਦੇ ਹੀ ਦਿੱਤਾ ਸਾਰਾ।
ਉਹ ਇਲਜ਼ਾਮ ਲਾ ਰਹੇ ਨੇ ਕਿ ਗਾਲ ਕੱਢੀ ਸੀ।
ਨਹੀਂ ਨਹੀਂ, ਕੋਈ ਮੈਂ ਗੱਲ ਨਹੀਂ।
ਸਟਿੱਕਰ ਕਿਸ ਚੀਜ਼ ਦਾ ਲਾ ਰਹੇ ਸੀ? ਮੁੱਖ ਮੰਤਰੀ ਸਾਹਿਬ ਦੇ ਕਟਾ
ਨਹੀਂ, ਜਿਹੜਾ ਦੇਖੋ, ਪਾਰਟੀਆਂ ਦੇ ਸਟਿੱਕਰ ਲੱਗਦੇ ਹੀ ਹੁੰਦੇ ਨੇ। ਜਦੋਂ ਉਹਨਾਂ ਨੇ ਉਦਘਾਟਨ ਕਰਨੇ ਨੇ, ਹੋਰ ਕਿਹਦੇ ਲੱਗਣਗੇ? ਜਿਹੜੀਆਂ ਮੌਜੂਦਾ ਸਰਕਾਰਾਂ ਹੁੰਦੀਆਂ, ਸਟਿੱਕਰ ਤਾਂ ਉਹਨਾਂ ਦੇ ਹੀ ਲੱਗਣੇ ਹੁੰਦੇ।
ਇਹਨਾਂ ਦਾ ਕੁਐਸਚਨ ਨਹੀਂ ਵੀ ਮੁੱਖ ਮੰਤਰੀ ਸਾਹਿਬ ਦੇ ਸਟਿੱਕਰ ਕਿਉਂ ਲਾਇਆ ਇਹਨਾਂ ਨੇ?
ਹਾਂਜੀ।
ਵੀ ਮੁੱਖ ਮੰਤਰੀ ਦਾ ਕਿਉਂ ਲਾਇਆ ਸਟਿੱਕਰ?
ਮੈਂ ਪੁੱਛਿਆ ਵੀ ਕਿਉਂ ਲਾਇਆ। ਇਸ ਗੱਲ ਤੇ ਸਾਰੇ ਇਕੱਠੇ ਹੋ ਕੇ ਬਹਿਸ ਕਰ ਰਹੇ ਨੇ। ਮਾੜੀ ਗੱਲ ਹੈ ਇਹਨਾਂ ਵਾਸਤੇ।
ਕੀ ਮੁੱਖ
ਅੱਜ ਬੜੀ ਖੁਸ਼ੀ ਦਾ ਦਿਨ ਹੈ ਜੀ ਪੂਰੇ ਖੰਨਾ ਵਾਸਤੇ ਕਿ ਖੰਨਾ ਸਾਡਾ ਜਿਹੜਾ ਹੈ ਉਹ ਡੇ ਬਾਏ ਡੇ, ਦਿਨ ਪ੍ਰਤੀ ਦਿਨ ਬਹੁਤ ਵੱਡੀ ਤਰੱਕੀ ਕਰਦਾ ਜਾ ਰਿਹਾ। ਅੱਜ ਖੰਨਾ ਦੇ ਵਿੱਚ ਜਿਹੜਾ ਕੂੜਾ ਹੈ, ਜਿਹੜੀ ਕੂੜੇ ਦੀ ਸਮੱਸਿਆ ਨਾਲ ਖੰਨਾ ਪਿਛਲੇ ਕਈ ਦਹਾਕਿਆਂ ਤੋਂ, ਕਈ ਦਸ਼ਕਾਂ ਤੋਂ ਜੂਝ ਰਿਹਾ ਸੀ, ਉਹਦੇ ਵਿੱਚ ਅੱਜ ਖੰਨੇ ਦੇ ਵਿੱਚ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਹੈ ਕਿ 16 ਟਾਟਾ ਏਸ ਛੋਟੇ ਹਾਥੀ, ਜਿਹਦੇ ਵਿੱਚ ਕਈ ਚੈਂਬਰ ਬਣੇ ਹੋਏ ਨੇ, ਉਹਦੇ 'ਚ ਅਸੀਂ ਜਿਹੜਾ ਹੁਣ ਗਿੱਲਾ ਕੂੜਾ, ਸੁੱਕਾ ਕੂੜਾ ਅਲੱਗ-ਅਲੱਗ ਕਰਕੇ, ਸੈਗਰੀਗੇਟ ਕਰਕੇ ਚੱਕਿਆ ਕਰਾਂਗੇ। ਇੱਕ ਤਾਂ ਉਹਦੀ ਸ਼ੁਰੂਆਤ ਹੋ ਚੁੱਕੀ। ਅੱਜ 16 ਛੋਟੇ ਹਾਥੀ ਖੰਨੇ ਦੇ ਲਈ, ਖੰਨੇ ਦੀ ਸੇਵਾ ਲਈ ਸਮਰਪਿਤ ਕਰ ਦਿੱਤੇ ਗਏ ਨੇ। ਇੱਕ ਦੋ ਪੋਰਟੇਬਲ ਸਵੀਪਿੰਗ ਮਸ਼ੀਨਾਂ ਲਿਆਂਦੀਆਂ, ਅਤ ਆਧੁਨਿਕ ਮਸ਼ੀਨਾਂ, ਇਹ ਬੜੀਆਂ ਕਾਬਲੇ ਤਾਰੀਫ ਮਸ਼ੀਨਾਂ ਨੇ। ਇਹ ਹੁਣ ਖੰਨੇ ਦੀਆਂ ਗਲੀਆਂ ਦੇ ਵਿੱਚ ਜਾ ਕੇ, ਵੱਖ-ਵੱਖ ਵਾਰਡਾਂ ਦੇ ਵਿੱਚ ਜਾ ਕੇ ਉੱਥੇ ਗਲੀਆਂ ਦੀ ਸਫਾਈ ਕਰਿਆ ਕਰਨਗੀਆਂ। ਤੇ ਨਾਲ ਹੀ ਇਹਦੇ ਨਾਲ ਜਿਹੜੇ ਸਾਡੇ ਬੱਚੇ ਮਤਲਬ ਕਿ ਹੈਗੇ ਨੇ, ਉਹਨਾਂ ਨੂੰ ਟੈਂਡਰ ਦੇ ਥਰੂ ਇਹਨਾਂ ਮਸ਼ੀਨਾਂ ਦੇ ਉੱਤੇ ਡਰਾਈਵਰ ਰੱਖਿਆ ਜਾਊਗਾ। ਟੈਂਡਰਿੰਗ ਹੋ ਰਹੀ ਹੈ ਇਹਦੀ ਤੇ ਉਹਦੇ ਨਾਲ ਬੱਚਿਆਂ ਨੂੰ ਰੁਜ਼ਗਾਰ ਵੀ ਮਿਲੂਗਾ। ਮਤਲਬ ਵੱਡਾ ਉਪਰਾਲਾ ਕੀਤਾ ਹੈ। ਔਰ ਇਹ ਜਿਹੜਾ ਉਪਰਾਲਾ ਹੈ ਨਗਰ ਕੌਂਸਲ ਦੇ ਵਿੱਚ, ਮੈਨੂੰ ਲੱਗਦਾ ਜਿਸ ਦਿਨ ਦੀ ਕੌਂਸਲ ਬਣੀ ਹੋਊਗੀ, ਪਹਿਲੀ ਵਾਰ ਹੋਇਆ ਹੋਊਗਾ ਕਿ ਇੰਨੀਆਂ ਅਤਿ ਆਧੁਨਿਕ ਮਸ਼ੀਨਾਂ ਤੇ ਇੰਨੀ ਜ਼ਿਆਦਾ ਮਸ਼ੀਨਰੀ ਹੈ ਜਿਹੜੀ ਉਹ ਐਡ ਹੋ ਰਹੀ ਹੋਵੇ। ਸੋ ਇਸ ਗੱਲ ਦੀ ਮੈਂ ਪੂਰੇ ਖੰਨੇ ਨੂੰ ਮੁਬਾਰਕਬਾਦ ਦਿੰਦਾ।
ਐਮਐਲਏ ਸਾਹਿਬ, ਅੱਜ ਇਹ ਕਾਂਗਰਸ ਵਾਲਿਆਂ ਨੇ ਕੋਈ ਰੌਲਾ ਵੀ ਪਾਇਆ ਤੇ ਕੀ ਚੱਕਰ ਸੀ?
ਭਾਈ ਜਾਨ ਤੋਂ ਕੀ ਫਰਕ
ਪੋਸਟਰ ਜੇ ਪਾੜੇ ਨੇ। ਕਾਟੇ ਕੂਟੇ ਵੀ ਆਪ ਦੇ ਉੱਤੇ ਮਾਰੇ ਨੇ ਉੱਤੇ।
ਇਹਨਾਂ ਦੇ ਪੱਲੇ ਕਾਟੇ ਹੀ ਤਾਂ ਰਹਿ ਗਏ ਜੀ, ਹੋਰ ਰਹਿ ਗਏ? ਪਹਿਲਾਂ ਲੋਕਾਂ ਨੇ ਇਹਨਾਂ ਦੇ ਕਾਟੇ ਮਾਰਤੇ।
ਨਹੀਂ, ਇਹਨਾਂ ਦਾ ਕੁਐਸਚਨ ਹੈ ਵੀ
ਪਹਿਲਾਂ ਲੋਕਾਂ ਨੇ ਇਹਨਾਂ ਦੇ ਕਾਟੇ ਮਾਰਤੇ, ਹੁਣ ਇਹਨਾਂ ਦੇ ਪੱਲੇ ਕਾਟੇ ਹੀ ਨੇ, ਹੋਰ ਹੈ ਕੀ ਨੇ? ਮਾਰਨ ਦੋ ਇਹਨਾਂ ਨੂੰ। ਇਹ ਤਾਂ ਬਹੁਤ ਚੰਗੀ ਗੱਲ ਹੈ, ਕਾਟੇ ਮਾਰ ਰਹੇ ਨੇ। ਪਤਾ ਕਿਉਂ?
ਕੁਛ ਹੱਥੋਂ ਪਾਈ ਤੇ ਵੀ ਉਤਰਿਆ, ਕਾਫੀ ਗਰਮਾ ਗਰਮੀ ਹੋਈ ਹੈ ਪੋਸਟਰ।
ਕੋਈ ਗੱਲ ਨਹੀਂ, ਮੈਂ ਕਿਹਾ ਜੀ ਗੱਲ ਸੁਣੋ।
ਇਹ ਕਹਿੰਦੇ ਵੀ ਇਹ ਮੁੱਖ ਮੰਤਰੀ ਦੀ ਫੋਟੋ ਕਿਉਂ ਲੱਗੀ ਹੋਈ ਹੈ ਤੇ?
ਦੇਖੋ ਜੀ, ਹੋਰ ਕਿਹਦੀ ਲੱਗੂਗੀ ਜੀ? ਹੋਰ ਉੱਥੇ ਜਿਨ੍ਹਾਂ ਨੇ ਪਾੜੇ ਨੇ ਪੋਸਟਰ, ਉਹਨਾਂ ਦੀ ਲੱਗਣੀ ਚਾਹੀਦੀ ਹੈ ਫੋਟੋ। ਜਿਹੜੀ ਸਰਕਾਰ ਹੁੰਦੀ ਹੈ, ਜਿਸ ਸਰਕਾਰ ਨੇ ਐਡਾ ਵੱਡਾ ਉਪਰਾਲਾ ਕੀਤਾ ਹੈ, ਜਿਸ ਸਰਕਾਰ ਦੇ ਅਫਸਰਾਂ ਨੇ ਦਿਨ ਰਾਤ ਮਿਹਨਤ ਕਰਕੇ ਖੰਨੇ ਨੂੰ ਸੋਹਣਾ ਬਣਾਉਣ ਲਈ, ਸਾਫ਼ ਸੁਥਰਾ ਬਣਾਉਣ ਲਈ ਉਰੇ ਮਸ਼ੀਨਰੀ ਲਿਆ ਕੇ ਦਿੱਤੀ ਹੈ, ਤਾਂ ਉਸ ਸਰਕਾਰ ਦੀ ਤਾਂ ਫੋਟੋ ਲੱਗੂ ਹੀ ਜੀ। ਜੇ ਕੰਮ ਕਰੂ ਸਰਕਾਰ ਤਾਂ ਫਿਰ ਦੱਸੂਗੀ ਉਹ ਇਹ ਕੰਮ ਸਾਡੀ ਸਰਕਾਰ 'ਚ ਹੋਇਆ। ਸੋ ਇਸ ਕਰਕੇ ਜਿਹੜੇ ਪੋਸਟਰ ਪਾੜਦੇ ਨੇ ਨਾ,
ਮੌਜੂਦਾ ਕਾਂਗਰਸੀ ਕੌਂਸਲਰ ਨੇ ਇਤਰਾਜ਼ ਉਠਾਇਆ?
ਜਾਂ ਕਰੀ ਜਾਵੇ ਜੀ, ਉਹਦੇ ਪੱਲੇ ਕੀ ਹੈ? ਜਾਂ ਤਾਂ ਕੋਈ ਪੱਲੇ ਹੋਵੇ ਉਹਦੇ। ਹੁਣ ਕਾਂਗਰਸ ਦੇ ਪੱਲੇ ਰਿਹਾ ਕੀ ਹੈ? ਮੈਨੂੰ ਇੱਕ ਗੱਲ ਦਾ ਜਵਾਬ ਦਿਓ। ਤੁਸੀਂ ਦੇਖਿਓ ਸਹੀ, ਇਹ ਪਹਿਲਾਂ ਤਾਂ ਇਹਨਾਂ ਦੇ ਲੀਡਰ ਦੀ ਜ਼ਮਾਨਤ ਜ਼ਬਤ ਹੋਈ ਹੈ, ਹੁਣ ਜਿਹੜੇ ਭੱਜੇ ਫਿਰਦੇ ਨੇ, ਹੁਣ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਣੀਆਂ। ਇਹਨਾਂ ਨੂੰ ਤਾਂ ਖੰਨਾ, ਇਹ ਖੰਨੇ ਤੋਂ ਬੇਸਿਕਲੀ ਇਹ ਚਾਹੀਦਾ ਹੀ ਨਹੀਂ। ਇਹ ਖੰਨੇ ਲਈ ਬੇਸਿਕਲੀ ਵਾਇਰਸ ਨੇ ਇਹ। ਕੋਈ ਨਹੀਂ, ਕਰਾਂਗੇ ਆਪਰੇਸ਼ਨ। ਇਹ ਆਪਰੇਸ਼ਨ ਵਾਇਰਸ ਹੈ ਜਿਹੜਾ, ਇਹ ਆਉਣ ਵਾਲੇ ਸਮੇਂ 'ਚ ਹੋਊਗਾ। ਖੰਨੇ 'ਚੋਂ ਕਈ ਤਰ੍ਹਾਂ ਦੇ ਵਾਇਰਸ ਨੇ ਜਿਹੜੇ ਐਲੀਮੀਨੇਟ ਕਰਾਂਗੇ ਔਰ ਖੰਨੇ ਨੂੰ ਸਾਫ਼ ਸੁਥਰਾ ਬਣਾ ਕੇ ਦਿਖਾਵਾਂਗੇ। ਜਦੋਂ ਇਹਨਾਂ ਦੀ ਸਰਕਾਰ ਸੀ, ਜਦੋਂ ਇਹਨਾਂ ਦੀ ਸਰਕਾਰ ਸੀ, ਉਦੋਂ ਸੁੱਤੇ ਪਏ ਸੀ। 10 ਸਾਲ ਖੰਨੇ ਦੇ ਵਿੱਚ ਲਗਾਤਾਰ ਕਾਂਗਰਸ ਦਾ ਰਾਜ ਰਿਹਾ, ਉਦੋਂ ਕਿੱਥੇ ਸੀਗੇ? ਉਦੋਂ ਬੋਲਦੇ, ਇੱਕ ਡੱਕਾ ਨਹੀਂ ਟੁੱਟਿਆ, ਇੱਕ ਚਮਚ ਨਹੀਂ ਖਰੀਦ ਹੋਇਆ। ਅੱਜ ਹੁਣ ਜੇ ਅੱਜ ਸ਼ਹਿਰ ਤਰੱਕੀ ਕਰ ਰਿਹਾ, ਸ਼ਹਿਰ ਸਾਫ਼ ਸੁਥਰਾ ਹੋ ਰਿਹਾ, ਹੁਣ ਇਹਨਾਂ ਦੇ ਢਿੱਡ ਦੇ ਵਿੱਚ ਵੱਟ ਪੈ ਰਹੇ ਨੇ, ਸੂਲਾਂ ਚੁੱਭਦੀਆਂ। ਸੋ ਇਸ ਕਰਕੇ ਮੈਂ ਇਹਨਾਂ ਨੂੰ ਜਵਾਬਦੇਹ ਨਹੀਂ, ਮੈਂ ਕਿਸੇ ਨੂੰ ਉਰੇ ਜਵਾਬਦੇਹ ਨਹੀਂ, ਮੈਂ ਆਪਣੇ ਖੰਨੇ ਦੀ 3 ਲੱਖ ਜਨਤਾ ਨੂੰ ਜਵਾਬਦੇਹ ਹਾਂ। ਉਹ ਮੇਰੇ ਲਈ ਸਭ ਤੋਂ ਵੱਧ ਸਤਿਕਾਰਤ ਹੈ, 3 ਲੱਖ ਜਨਤਾ, ਜਿਨ੍ਹਾਂ ਨੇ ਵੋਟਾਂ ਪਾ ਕੇ ਆਮ ਆਦਮੀ ਪਾਰਟੀ ਨੂੰ ਚੁਣਿਆ ਔਰ ਜਿਨ੍ਹਾਂ ਨੇ ਬੜੀ ਆਸ ਤੇ ਉਮੀਦ ਨਾਲ ਚੁਣਿਆ। ਸੋ ਮੈਂ 3 ਲੱਖ ਬੰਦਿਆਂ ਨੂੰ ਜਵਾਬਦੇਹ ਹਾਂ। ਸੋ ਮੈਂ ਅੱਜ 3 ਲੱਖ ਬੰਦਾ ਇਹ ਉਰੋਂ ਦੇਖ ਰਿਹਾ ਕਿ ਅਸੀਂ ਖੰਨੇ ਲਈ ਕੀ ਕਰਨ ਲੱਗੇ ਹੋਏ ਹਾਂ, ਅਸੀਂ ਖੰਨੇ ਦੀ ਸਫਾਈ ਲਈ, ਡਿਵੈਲਪਮੈਂਟ ਲਈ ਕੀ ਕਰਨ ਲੱਗੇ ਹੋਏ ਹਾਂ। ਅਸੀਂ ਖੰਨੇ ਦੇ ਵਿੱਚ ਆ ਜਿਹੜਾ ਗ੍ਰੀਨ ਬੈਲਟ ਬਣਾਉਣ ਲਈ ਕਿਵੇਂ ਪੁਲਾਂ ਦੀ ਸਫਾਈ ਕਰਕੇ ਉੱਥੇ ਗ੍ਰੀਨ ਘਾਹ ਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਚੌਂਕਾਂ ਦੀ ਸਫਾਈ ਕਰਾ ਰਹੇ ਹਾਂ, ਚੌਂਕਾਂ 'ਚ ਗ੍ਰਾਫਟਿੰਗਾਂ ਦਾ ਕੰਮ ਕਰਾ ਰਹੇ ਹਾਂ। ਚੌਂਕਾਂ ਦੇ ਵਿੱਚ ਅਸੀਂ ਇਹਨੂੰ ਰੁਸ਼ਨਾਉਣ ਲਈ ਇਹ ਜਿਹੜੀਆਂ ਫਲੱਡ ਲਾਈਟਾਂ ਲਗਵਾਈਆਂ ਔਰ ਆਉਣ ਵਾਲੇ ਸਮੇਂ ਦੇ ਵਿੱਚ ਟੈਂਡਰ ਕਰਕੇ ਇਹਦਾ ਪ੍ਰੋਪਰ ਪਾਰਦਰਸ਼ਤਾ ਦੇ ਤਰੀਕੇ ਦੇ ਨਾਲ ਜਿਹੜੇ ਜਗ੍ਹਾ ਜਗ੍ਹਾ ਖੰਨੇ 'ਚ ਬੋਰਡ ਲਮਕਦੇ ਸੀ, ਜਿਹਦਾ ਜੀ ਕਰਦਾ ਸੀ ਜਿੱਥੇ ਦੇਖਦਾ ਸੀ ਆਪਣਾ ਬੋਰਡ ਟੰਗ ਲੈਂਦਾ ਸੀ ਜਾਂ ਪੋਸਟਰ ਲਾ ਦਿੰਦਾ ਸੀ, ਉਹਨੂੰ ਖਤਮ ਕਰਕੇ ਹੁਣ ਜਿਵੇਂ ਵੱਡੇ ਸ਼ਹਿਰਾਂ 'ਚ ਜਿਹੜੇ ਮੈਟਰੋਪੋਲੀਟਨ ਸਿਟੀਜ਼ 'ਚ ਜਿਵੇਂ ਉਹ ਤੁਹਾਡੀ ਐਡਵਰਟੀਜ਼ਮੈਂਟ ਦੇ ਬੋਰਡ ਲੱਗਦੇ ਹੁੰਦੇ ਨੇ, ਉਸ ਤਰੀਕਾ ਦੀ ਅਸੀਂ ਐਡਵਰਟੀਜ਼ਮੈਂਟ ਲੈ ਕੇ ਆ ਰਹੇ ਹਾਂ। ਸੋ ਇਸ ਕਰਕੇ ਅਸੀਂ ਗੱਲ ਕਰਦੇ ਹਾਂ ਡਿਵੈਲਪਮੈਂਟ ਦੀ, ਡਿਵੈਲਪਮੈਂਟ ਦੇ ਉੱਤੇ ਗੱਲ ਕਰੋ। ਆ ਪੋਸਟਰ ਪਾੜਨ ਨਾਲ ਕੀ ਹੋ ਜਾਊਗਾ? ਆ ਸਟਿੱਕਰ ਲਾਉਣ ਨਾਲ ਕੀ ਹੋ ਜਾਊਗਾ? ਇਹਦੇ ਨਾਲ ਫਿਰ ਇਹਨਾਂ ਦੇ ਕਾਲਜੇ 'ਚ ਠੰਡ ਪੈ ਜਾਊਗੀ? ਮੈਂ ਹੱਥ ਜੋੜ ਕੇ ਉਰੇ ਖੰਨੇ ਦੀ ਜਨਤਾ ਨੂੰ ਅਪੀਲ ਕਰਦਾ, ਇਹਨਾਂ ਦੇ ਅਸਲੀ ਚਿਹਰੇ ਪਛਾਣੋ। ਜਿਹੜੇ ਬੋਰਡ ਪਾੜਦੇ ਨੇ, ਪੋਸਟਰ ਪਾੜਦੇ ਨੇ ਨਾ, ਇਹੀ ਲੋਕ ਨੇ ਜਿਹੜੇ ਰਾਤਾਂ ਦੇ ਹਨੇਰਿਆਂ 'ਚ ਫਿਰ ਜਾ ਜਾ ਕੇ ਵਿਰੋਧੀਆਂ ਦੇ ਜਿਹੜੇ ਪੋਸਟਰ ਲੱਗੇ ਹੁੰਦੇ ਨੇ, ਉਹਨਾਂ ਨੂੰ ਵੀ ਰਾਤਾਂ ਨੂੰ ਜਾ ਕੇ ਕੈਂਚੀਆਂ ਲੈ ਲੈ ਕੇ ਇਹੀ ਪਾੜ ਕੇ ਆਉਂਦੇ ਨੇ। ਸੋ ਇਸ ਕਰਕੇ ਇਹਨਾਂ ਤੋਂ ਸਤਰਕ ਰਹੋ। ਖੰਨਾ ਸਾਡਾ ਘੁੱਗ ਵਸੇ, ਖੰਨਾ ਸਾਡਾ ਤਰੱਕੀ ਕਰੇ, ਖੰਨਾ ਸਾਡਾ ਅੱਗੇ ਨੂੰ ਹੋਰ ਵਧੀਆ ਬਣੇ। ਅਸੀਂ ਇਸ ਗੱਲ ਨੂੰ ਸਮਰਪਿਤ ਹੈ ਔਰ ਰਲ ਮਿਲ ਕੇ ਖੰਨੇ ਦੀ ਤਰੱਕੀ ਕਰਾਂਗੇ। ਸਾਰੀਆਂ ਪਾਰਟੀਬਾਜ਼ੀਆਂ ਤੋਂ ਉੱਚੇ ਉੱਠ ਕੇ, ਮੈਂ 100 ਵਾਰ ਕਹਿ ਚੁੱਕਿਆ ਇਹ ਗੱਲ ਕਿ ਜਦੋਂ ਜਦੋਂ ਇਲੈਕਸ਼ਨ ਆਉਣਗੀਆਂ, ਖੜ੍ਹ ਜਿਓ ਜਾ ਕੇ ਆਪਣੀ ਆਪਣੀ ਪਾਰਟੀ ਨਾਲ, ਪਰ ਖੰਨੇ ਦੇ ਮੁੱਦੇ ਦੇ ਉੱਤੇ ਸਿਆਸਤ ਨਹੀਂ ਕਰਨੀ ਚਾਹੀਦੀ। ਖੰਨਾ ਸਾਡੀ ਜਿੰਦ ਜਾਨ ਆ, ਅਸੀਂ ਖੰਨੇ 'ਚ ਜੰਮਪਲ ਹੈ।
ਖੰਨੇ ਦੇ ਲਈ ਬਾਹਾਂ ਫੈਲਾ ਕੇ ਤੁਹਾਨੂੰ ਸਵਾਗਤ ਕਰਨਾ ਚਾਹੀਦਾ। ਸ਼ਰਮ ਆਉਣੀ ਚਾਹੀਦੀ ਹੈ ਇਹਨਾਂ ਨੂੰ, ਜਿਨ੍ਹਾਂ ਨੇ ਅੱਜ ਇਸ ਮੌਕੇ ਦੇ ਉੱਤੇ ਆਹੀ ਜੇ ਮਤਲਬ ਘਿਨਾਉਣਾ ਕੰਮ ਕੀਤਾ ਹੈ। ਇਹਨਾਂ ਨੂੰ ਇਸ ਗੱਲ ਦੇ ਉੱਤੇ ਪੂਰਾ ਖੰਨਾ ਲਾਹਨਤਾਂ ਪਾਊਗਾ। ਬਹੁਤ ਬਹੁਤ ਧੰਨਵਾਦ ਜੀ।
ਉਹ ਪੋਸਟਰ ਜਿਹੇ ਤੇ ਕਾਟੇ ਮਾਰੇ ਨੇ ਤੇ ਰੌਲਾ ਵੀ ਪਿਆ, ਤੇ ਕੀ ਗੱਲ ਸੀ ਇਹ?
ਦੇਖੋ, ਕੀ ਗੱਲ ਹੈ ਕਿ ਬਾਹਰ ਕੀ ਗੱਲ ਹੋਈ ਹੈ, ਉਸ ਗੱਲ ਨੂੰ ਕੀ ਤੂਲ ਦਿੱਤਾ ਜਾ ਰਿਹਾ, ਉਹ ਮੈਨੂੰ ਨਹੀਂ ਪਤਾ ਅਜੇ। ਮੈਨੂੰ ਕੋਈ ਦੱਸ ਰਿਹਾ, ਕੋਈ ਕੀ ਗੱਲ ਕਹਿ ਰਿਹਾ। ਐਕਚੁਅਲੀ ਕੀ ਗੱਲ ਹੈ ਕਿ ਜਦੋਂ ਅਸੀਂ ਉਹ ਤਸਵੀਰ ਖਿਚਾ ਰਹੇ ਸੀਗੇ, ਬੜਾ ਖੁਸ਼ਨੁਮਾ ਮਾਹੌਲ ਸੀਗਾ, ਸਾਰਿਆਂ ਨੂੰ ਹੁੰਦੀ ਹੈ ਸ਼ਹਿਰ ਦੀ ਤਰੱਕੀ ਦੇ ਲਈ। ਤਾਂ ਜਦੋਂ ਮੈਂ ਉਹਦੇ ਤੇ ਇੱਕ ਪੋਸਟਰ ਦੇਖਿਆ, ਮੈਂ ਬੜੇ ਪਰਦੇ ਦੇ ਨਾਲ ਈਓ ਸਾਹਿਬ ਤੇ ਪ੍ਰਧਾਨ ਨਗਰ ਕੌਂਸਲ ਖੰਨਾ ਦੇ ਧਿਆਨ ਚ ਲਿਆ ਕਿ ਸੈਨੀਟੇਸ਼ਨ ਵਿਭਾਗ ਨੂੰ ਇਸ ਗੱਲ ਦਾ ਅੰਦਾਜ਼ਾ ਹੋਣਾ ਚਾਹੀਦਾ ਸੀਗਾ ਕਿ ਜਿਹੜੇ ਵੀ ਸਟਿੱਕਰ ਇਹਦੇ ਤੇ ਲੱਗੇ ਨੇ, ਉਹਦੇ ਤੇ ਮੁੱਖ ਮੰਤਰੀ ਸਾਹਿਬ ਜਾਂ ਐਮਐਲਏ ਸਾਹਿਬ ਦੀ ਫੋਟੋ ਲੱਗੀ ਹੈ ਤਾਂ ਨਗਰ ਕੌਂਸਲ ਦਾ ਜ਼ਿਕਰ ਹੋਣਾ ਚਾਹੀਦਾ ਸੀ। ਮੁੱਖ ਮੰਤਰੀ ਤੇ ਐਮਐਲਏ ਸਾਹਿਬ ਦੀਆਂ ਭਾਵੇਂ ਦੋ ਦੋ ਫੋਟੋਆਂ ਲਾ ਦਿਓ, ਉਹ ਇੱਕ ਅਲੱਗ ਮਸਲਾ, ਬਟ ਉੱਪਰ ਆਮ ਆਦਮੀ ਪਾਰਟੀ ਦਾ ਸਿੰਬਲ ਔਰ ਆਮ ਆਦਮੀ ਪਾਰਟੀ ਦਾ ਨਾਮ ਲਿਖਿਆ ਹੋਇਆ ਵੀ ਇਹ ਸਰਕਾਰੀ ਚੀਜ਼ ਤੇ ਨਹੀਂ ਹੋਣਾ ਚਾਹੀਦਾ, ਵੀ ਅੱਗੇ ਤੋਂ ਬਾਅਦ ਇਸ ਗੱਲ ਦਾ ਧਿਆਨ ਰੱਖੋ। ਔਰ ਮੈਨੂੰ ਨਹੀਂ ਲੱਗਦਾ ਵੀ ਉਹ ਗੱਲ ਸਾਡੇ ਇੰਨੀ ਭੀੜ 'ਚ ਵੀ ਤੀਸਰੇ ਤੋਂ ਚੌਥੇ ਗੱਲ ਨੂੰ ਬੰਦੇ ਨੂੰ ਪਤਾ ਲੱਗਿਆ। ਤਾਂ ਪਾਠਕ ਸਾਹਿਬ ਨੇ ਪੁੱਛ ਲਿਆ ਵੀ ਕੀ ਗੱਲ ਹੋ ਗਈ। ਮੈਂ ਕਿਹਾ ਵੀ ਆਹ ਗੱਲ ਹੈ, ਵੀ ਚਲੋ ਮੈਂ ਇਹਨਾਂ ਨੂੰ ਪਰਦੇ ਦਾ। ਤਾਂ ਉਹਨਾਂ ਨੇ ਬੜਾ ਜਜ਼ਬਾਤੀ ਹੋ ਕੇ ਭੜਕਾਉਣ ਦੀ ਜਿਹੜਾ ਹੈ ਕੋਸ਼ਿਸ਼ ਕੀਤੀ।
ਨਹੀਂ, ਉਹਨਾਂ ਕਿਹਾ ਵੀ ਇੱਕ ਤਾਂ ਕਾਟੇ ਮਾਰੇ, ਇੱਕ ਤੇ
ਨਾ, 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 ਸੁਣੋ ਨਾ, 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 ਨਾ,
ਆਮ ਆਦਮੀ ਪਾਰਟੀ ਦੀ ਵੀ ਇਹਨਾਂ ਤੋਂ
ਸੁਣੋ ਮੇਰੀ ਗੱਲ, ਮੇਰੀ ਗੱਲ, ਤੁਸੀਂ ਆਪਣੀ ਗੱਲ ਜਿਹੜਾ
ਵੀ ਮੁੱਖ ਮੰਤਰੀ ਦੀ ਫੋਟੋ ਕਿਉਂ ਹੈ ਵੀ ਇਹ ਕੁਐਸਚਨ।
ਤਾਂ ਫਿਰ ਉਹਨਾਂ ਨੇ ਮੈਨੂੰ ਇਹ ਕਿਹਾ ਵੀ ਜਿਹਦੀ ਵੀ ਪਾਰਟੀ ਹੁੰਦੀ ਆ, ਉਹ ਤਾਂ ਆਪਣਾ ਨਾਮ ਕਰਦੀ ਹੁੰਦੀ ਆ, ਇਹ ਨਹੀਂ ਕੋਈ ਹਟਾ ਸਕਦਾ ਇਹਨੂੰ। ਮੈਂ ਕਿਹਾ ਇਹ ਗੱਲ ਨਹੀਂ ਹੈ ਕਿ ਕੋਈ ਨਹੀਂ ਹਟਾ ਸਕਦਾ, ਠੀਕ ਹੈ ਨਾ, ਵੀ ਆਲੋ ਹਟਾਉਣ ਵਾਲੇ ਤਾਂ ਹਟਾ ਦਿੰਦੇ ਨੇ, ਵੀ ਆਪਾਂ ਮੁੱਖ ਮੰਤਰੀ ਸਾਹਿਬ ਦੀ ਨਹੀਂ ਹਟਾ ਸਕਦੇ, ਐਮਐਲਏ ਸਾਹਿਬ ਦੀ ਨਹੀਂ ਹਟਾ ਸਕਦੇ, ਪਰ ਮੈਂ ਸਰਕਾਰੀ ਚੀਜ਼ ਤੇ ਜਿਹੜਾ ਹੈ ਵੀ ਜੇ ਪਾਰਟੀ ਦਾ ਨਾਮ ਜਾਂ ਸਿੰਬਲ ਹੈ, ਵੀ ਮੈਂ ਨਗਰ ਕੌਂਸਲ ਦਾ ਮੈਂਬਰ ਹਾਂ, ਵੀ ਮੈਂ ਇਹ ਕਰ ਸਕਦਾ, ਵੀ ਜੇ ਤੁਸੀਂ ਕਾਰਵਾਈ ਕਰਾਣੀ ਕਰਾ ਲਓ, ਆਲੋ ਮੈਂ ਕਰਤਾ। ਨਾ ਮੁੱਖ ਮੰਤਰੀ ਸਾਹਿਬ ਦੀ ਫੋਟੋ ਛੇੜੀ, ਨਾ ਐਮਐਲਏ ਸਾਹਿਬ ਦੀ, ਨਾ ਉਹਦੇ ਤੇ ਲਿਖਿਆ। ਮੈਂ ਤਾਂ ਪੂਰਾ ਪੜ੍ਹਿਆ ਵੀ ਨਹੀਂ, ਮੈਂ ਤਾਂ ਇਹ ਦੇਖਿਆ ਵੀ ਨਗਰ ਕੌਂਸਲ ਖੰਨਾ ਜਾਂ ਪ੍ਰਧਾਨ ਦੀ ਨਹੀਂ ਹੈ ਕੋਈ, ਉਹ ਇੱਕ ਅਲੱਗ ਮਸਲਾ ਹੈ। ਬਟ ਕੋਈ ਆਮ ਆਦਮੀ ਪਾਰਟੀ ਠੀਕ ਹੈ, ਆਪਣੇ ਜੋਗਾ ਜੋ ਕਾਰ ਵਿਹਾਰ ਕਰਦੇ ਆ, ਉਹਨਾਂ ਨੂੰ ਜਿਹੜਾ ਹੈ ਮੁਬਾਰਕ ਹੈ, ਭਲੇ ਦਾ ਕੰਮ ਕਰਦੇ ਆ, ਅਸੀਂ ਵੀ ਜਿਹੜਾ ਹੈ ਨਾਲ ਆ। ਪਰ ਜੇ ਕੋਈ ਸਾਡੇ ਨਗਰ ਕੌਂਸਲ ਖੰਨਾ ਜਾਂ ਸਰਕਾਰ ਅਦਾਰੇ ਦੇ ਵਿੱਚ ਕੋਈ ਚੀਜ਼ ਹੁੰਦੀ ਆ, ਤਾਂ ਇਸ ਗੱਲ ਦਾ ਇਲਮ ਹੋਣਾ ਚਾਹੀਦਾ ਕਿ ਉੱਥੇ ਸਿੰਬਲ ਜਾਂ ਪਾਰਟੀ ਦਾ ਨਾਮ ਨਹੀਂ ਹੋਣਾ ਚਾਹੀਦਾ। ਤਾਂ ਉਹ ਮੈਨੂੰ ਕਹਿੰਦੇ ਨਹੀਂ ਕੋਈ ਕੱਟ ਸਕਦਾ, ਮੈਂ ਕਿਹਾ ਲੋ ਕੱਟਤਾ। ਤਾਂ ਉੱਥੇ ਉਹਨਾਂ ਨੇ ਥੋੜਾ, ਦੇਖੋ ਉਮਰ ਦਾ ਤਕਾਜ਼ਾ ਵੀ ਹੈਗਾ, ਗੱਲ ਕਰਦੇ ਹੋਏ, ਬਹਿਸ ਕਰਦੇ ਹੋਏ ਉਹ ਬੜਾ ਕੁਝ ਕਹਿ ਗਏ, ਉਹਨਾਂ ਕੋਲ ਗਾਲ ਵੀ ਨਿਕਲ ਗਈ। ਤਾਂ ਉਹਨਾਂ ਨੇ ਕਿਹਾ ਵੀ ਨਿਕਲ ਗਈ ਵੱਖਰੀ ਗੱਲ ਹੈ, ਪਰ ਜੇ ਹੈ ਤਾਂ ਜੇ ਤੁਸੀਂ ਕੱਢਣਾ ਚਾਹੁੰਦੇ ਤਾਂ ਹੁਣ ਕੱਢ ਕੇ ਦੇਖੋ। ਤਾਂ ਮੇਰੇ ਸਾਥੀਆਂ ਨੇ ਵੀ ਕਿਹਾ, ਤਾਂ ਉਸ ਗੱਲ ਤੇ ਉਹਨਾਂ ਨੇ ਨਾਲ ਦੇ ਆਪਣੇ ਸਾਥੀਆਂ ਨੂੰ ਇਕੱਠਾ ਕੁੱਠਾ ਜਿਹਾ ਕੀਤਾ ਤਾਂ ਰੌਲਾ ਪਾਉਣ ਲੱਗੇ। ਜਿਹੜੀ ਐਕਚੁਅਲੀ ਗੱਲ ਸੀ, ਪਹਿਲਾਂ ਬੜੀ ਸ਼ਾਂਤੀ ਨਾਲ ਸੀ, ਕੋਈ ਉੱਥੇ ਕਿਸੇ ਗੱਲ ਦਾ ਰੌਲਾ ਨਹੀਂ ਸੀ। ਆਪ ਹੀ ਇਸ ਗੱਲ ਦਾ ਰੌਲਾ ਪਾਇਆ, ਕਿਉਂਕਿ ਉਹ ਕੀ ਚਾਹੁੰਦੇ ਨੇ, ਕੀ ਨਹੀਂ ਚਾਹੁੰਦੇ, ਪਤਾ ਨਹੀਂ। ਕੱਲ ਮੀਟਿੰਗ ਦੇ ਵਿੱਚ ਵੀ ਉਹਨਾਂ ਨੇ ਇਦਾਂ ਹੀ ਬੇਵਜ੍ਹਾ ਗੱਲ ਕੀਤੀ ਔਰ ਅੱਜ ਇੱਥੇ ਵੀ ਕੀਤੀ। ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਆ, ਥੋੜਾ ਜਿਹਾ ਆਪਣੀ ਉਮਰ ਵੱਲ ਦੇਖਣ। ਬੜੇ ਜਿਹੜਾ ਹਰ ਸੀਨੀਅਰ ਮੈਂਬਰ ਦੀ ਅਸੀਂ ਲੋਕ ਬੜੀ ਇੱਜ਼ਤ ਕਰਦੇ ਆ, ਪਰ ਹਰ ਬੰਦੇ ਕੋਲ ਆਪਣੀ ਇੱਜ਼ਤ ਆਪ ਰੱਖਣੀ ਪੈਂਦੀ ਆ, ਵੀ ਇਸ ਗੱਲ ਦਾ ਉਹ ਧਿਆਨ ਰੱਖਣ। ਹੁਣ ਜੇ ਤੁਹਾਡੇ ਵੱਲੋਂ ਕੋਈ ਸਵਾਲ ਜਾਂ ਗੱਲ ਆ, ਮੈਨੂੰ ਪੁੱਛ ਸਕਦੇ।